ਲਓ ਜੀ, Ikk Kudi ਪਹੁੰਚ ਗਈ ਹੈ ਕੈਨੇਡਾ, ਸੋ ਵੈਂਕੂਵਰ ਆ ਗਈ ਹੈ ਤੇ ਇੱਥੇ ਇੱਥੇ ਵੀ ਥੀਏਟਰ ਥੂਟਰ ਵਿਜ਼ਟਾਂ ਹੋ ਰਹੀਆਂ ਨੇ।
ਕੈਨੇਡਾ, ਵੈਨਕੂਵਰ।
ਸੋ ਫਿਲਮ ਮੈਂ ਤਾਂ ਦੇਖ ਲਈ ਹੈ, ਤੁਸੀਂ ਦੇਖ ਲਈ ਕਿ ਨਹੀਂ Ikk Kudi? ਬਹੁਤ ਸ਼ਨਾ, ਸੱਚੀ ਕਹਿ ਰਿਹਾ, ਤੇਰੀ ਲਾਈਫ ਦੀ ਨਹੀਂ, ਵੈਸੇ ਵੀ ਪੰਜਾਬੀ ਫਿਲਮਾਂ ਦੇ ਵਿੱਚੋਂ ਹੁਣ ਤੱਕ ਦੀ ਬੈਸਟ ਫਿਲਮ ਹੈ ਜੋ ਮੈਂ ਦੇਖਿਆ। ਤੇਰੀ ਲਾਈਫ ਦੀ ਤਾਂ ਹੋਏਗੀ ਕਿਉਂਕਿ ਤੂੰ ਹਲੇ ਘੱਟ ਫਿਲਮਾਂ ਕੀਤੀਆਂ ਨੇ, ਬਟ ਜੈਨੂਅਨਲੀ ਬੰਬ ਫਿਲਮ ਹੈ, ਬੰਬ ਫਿਲਮ Ikk Kudi। ਜੇ ਨਹੀਂ ਦੇਖੀ ਤਾਂ ਗੋ ਐਂਡ ਵਾਚ Ikk Kudi। ਸੋ ਇੱਥੇ ਤੁਹਾਨੂੰ ਸ਼ਹਿਨਾਜ਼ ਕੈਨੇਡਾ ਦੇ ਵਿੱਚ ਸਿਨੇਮਾ 'ਚ ਵੀ ਮਿਲੂਗੀ ਤੇ ਕਾਫੀ ਬੰਦਿਆਂ ਨੂੰ ਹੋਰ ਵੀ ਇਹ ਲੈ ਕੇ ਜਾ ਰਹੀ ਆ। ਮੈਨੂੰ ਪਤਾ ਲੱਗਿਆ ਕਿ ਬਾਰਨੇ ਵਾਲਾ ਪੰਮਾ ਵੀ ਨਾਲ ਪਹੁੰਚ ਰਿਹਾ ਵਾ ਥੀਏਟਰਾਂ ਦੇ ਵਿੱਚ, ਹੋਰ ਵੀ ਨੇ, ਹੋ ਸਕਦਾ ਮੈਂ ਵੀ ਆਵਾਂ ਕਿਤੇ ਨਾ ਕਿਤੇ, ਤੇ ਕਿਉਂਕਿ ਇਹਨੇ ਚਾਰੇ ਪਾਸੇ ਗਾਹ ਪਾਉਣਾ ਵਾ। ਸੋ ਇੰਡੀਆ ਵਾਲਿਆਂ ਨੇ ਤਾਂ ਮੈਨੂੰ ਲੱਗਦਾ ਖਲਾਰਾ ਪਾਇਆ ਹੀ ਹੋਇਆ। ਸੋ
ਕੈਨੇਡਾ ਵਾਲਿਆਂ ਨੇ ਵੀ ਪੂਰਾ ਪਾਇਆ ਹੋਇਆ। ਸੋ ਮੈਂ ਚਾਹੁੰਦੀ ਹਾਂ ਤੁਸੀਂ ਪਲੀਜ਼ ਪਲੀਜ਼ ਜਾ ਕੇ ਫਿਲਮ ਦੇਖ ਕੇ ਆਓ ਐਂਡ ਸਪੋਰਟ ਕਰੋ Ikk Kudi।
ਚੈੱਕ ਕਰਿਓ ਫਟੇ Ikk Kudi। ਲਓ ਜੀ, Ikk Kudi ਪਹੁੰਚ ਗਈ ਹੈ ਕੈਨੇਡਾ, ਸੋ ਵੈਂਕੂਵਰ ਆ ਗਈ ਹੈ ਤੇ ਇੱਥੇ ਇੱਥੇ ਵੀ ਥੀਏਟਰ ਥੂਟਰ ਵਿਜ਼ਟਾਂ ਹੋ ਰਹੀਆਂ ਨੇ।
ਕੈਨੇਡਾ, ਵੈਨਕੂਵਰ।
ਸੋ ਫਿਲਮ ਮੈਂ ਤਾਂ ਦੇਖ ਲਈ ਹੈ, ਤੁਸੀਂ ਦੇਖ ਲਈ ਕਿ ਨਹੀਂ Ikk Kudi? ਬਹੁਤ ਸ਼ਨਾ, ਸੱਚੀ ਕਹਿ ਰਿਹਾ, ਤੇਰੀ ਲਾਈਫ ਦੀ ਨਹੀਂ, ਵੈਸੇ ਵੀ ਪੰਜਾਬੀ ਫਿਲਮਾਂ ਦੇ ਵਿੱਚੋਂ ਹੁਣ ਤੱਕ ਦੀ ਬੈਸਟ ਫਿਲਮ ਹੈ ਜੋ ਮੈਂ ਦੇਖਿਆ। ਤੇਰੀ ਲਾਈਫ ਦੀ ਤਾਂ ਹੋਏਗੀ ਕਿਉਂਕਿ ਤੂੰ ਹਲੇ ਘੱਟ ਫਿਲਮਾਂ ਕੀਤੀਆਂ ਨੇ, ਬਟ ਜੈਨੂਅਨਲੀ ਬੰਬ ਫਿਲਮ ਹੈ, ਬੰਬ ਫਿਲਮ Ikk Kudi। ਜੇ ਨਹੀਂ ਦੇਖੀ ਤਾਂ ਗੋ ਐਂਡ ਵਾਚ Ikk Kudi। ਸੋ ਇੱਥੇ ਤੁਹਾਨੂੰ ਸ਼ਹਿਨਾਜ਼ ਕੈਨੇਡਾ ਦੇ ਵਿੱਚ ਸਿਨੇਮਾ 'ਚ ਵੀ ਮਿਲੂਗੀ ਤੇ ਕਾਫੀ ਬੰਦਿਆਂ ਨੂੰ ਹੋਰ ਵੀ ਇਹ ਲੈ ਕੇ ਜਾ ਰਹੀ ਆ। ਮੈਨੂੰ ਪਤਾ ਲੱਗਿਆ ਕਿ ਬਾਰਨੇ ਵਾਲਾ ਪੰਮਾ ਵੀ ਨਾਲ ਪਹੁੰਚ ਰਿਹਾ ਵਾ ਥੀਏਟਰਾਂ ਦੇ ਵਿੱਚ, ਹੋਰ ਵੀ ਨੇ, ਹੋ ਸਕਦਾ ਮੈਂ ਵੀ ਆਵਾਂ ਕਿਤੇ ਨਾ ਕਿਤੇ, ਤੇ ਕਿਉਂਕਿ ਇਹਨੇ ਚਾਰੇ ਪਾਸੇ ਗਾਹ ਪਾਉਣਾ ਵਾ। ਸੋ ਇੰਡੀਆ ਵਾਲਿਆਂ ਨੇ ਤਾਂ ਮੈਨੂੰ ਲੱਗਦਾ ਖਲਾਰਾ ਪਾਇਆ ਹੀ ਹੋਇਆ। ਸੋ
ਕੈਨੇਡਾ ਵਾਲਿਆਂ ਨੇ ਵੀ ਪੂਰਾ ਪਾਇਆ ਹੋਇਆ। ਸੋ ਮੈਂ ਚਾਹੁੰਦੀ ਹਾਂ ਤੁਸੀਂ ਪਲੀਜ਼ ਪਲੀਜ਼ ਜਾ ਕੇ ਫਿਲਮ ਦੇਖ ਕੇ ਆਓ ਐਂਡ ਸਪੋਰਟ ਕਰੋ Ikk Kudi।
ਚੈੱਕ ਕਰਿਓ ਫਟੇ Ikk Kudi। ਲਓ ਜੀ, Ikk Kudi ਪਹੁੰਚ ਗਈ ਹੈ ਕੈਨੇਡਾ, ਸੋ ਵੈਂਕੂਵਰ ਆ ਗਈ ਹੈ ਤੇ ਇੱਥੇ ਇੱਥੇ ਵੀ ਥੀਏਟਰ ਥੂਟਰ ਵਿਜ਼ਟਾਂ ਹੋ ਰਹੀਆਂ ਨੇ।
ਕੈਨੇਡਾ, ਵੈਨਕੂਵਰ।
ਸੋ ਫਿਲਮ ਮੈਂ ਤਾਂ ਦੇਖ ਲਈ ਹੈ, ਤੁਸੀਂ ਦੇਖ ਲਈ ਕਿ ਨਹੀਂ Ikk Kudi? ਬਹੁਤ ਸ਼ਨਾ, ਸੱਚੀ ਕਹਿ ਰਿਹਾ, ਤੇਰੀ ਲਾਈਫ ਦੀ ਨਹੀਂ, ਵੈਸੇ ਵੀ ਪੰਜਾਬੀ ਫਿਲਮਾਂ ਦੇ ਵਿੱਚੋਂ ਹੁਣ ਤੱਕ ਦੀ ਬੈਸਟ ਫਿਲਮ ਹੈ ਜੋ ਮੈਂ ਦੇਖਿਆ। ਤੇਰੀ ਲਾਈਫ ਦੀ ਤਾਂ ਹੋਏਗੀ ਕਿਉਂਕਿ ਤੂੰ ਹਲੇ ਘੱਟ ਫਿਲਮਾਂ ਕੀਤੀਆਂ ਨੇ, ਬਟ ਜੈਨੂਅਨਲੀ ਬੰਬ ਫਿਲਮ ਹੈ, ਬੰਬ ਫਿਲਮ Ikk Kudi। ਜੇ ਨਹੀਂ ਦੇਖੀ ਤਾਂ ਗੋ ਐਂਡ ਵਾਚ Ikk Kudi। ਸੋ ਇੱਥੇ ਤੁਹਾਨੂੰ ਸ਼ਹਿਨਾਜ਼ ਕੈਨੇਡਾ ਦੇ ਵਿੱਚ ਸਿਨੇਮਾ 'ਚ ਵੀ ਮਿਲੂਗੀ ਤੇ ਕਾਫੀ ਬੰਦਿਆਂ ਨੂੰ ਹੋਰ ਵੀ ਇਹ ਲੈ ਕੇ ਜਾ ਰਹੀ ਆ। ਮੈਨੂੰ ਪਤਾ ਲੱਗਿਆ ਕਿ ਬਾਰਨੇ ਵਾਲਾ ਪੰਮਾ ਵੀ ਨਾਲ ਪਹੁੰਚ ਰਿਹਾ ਵਾ ਥੀਏਟਰਾਂ ਦੇ ਵਿੱਚ, ਹੋਰ ਵੀ ਨੇ, ਹੋ ਸਕਦਾ ਮੈਂ ਵੀ ਆਵਾਂ ਕਿਤੇ ਨਾ ਕਿਤੇ, ਤੇ ਕਿਉਂਕਿ ਇਹਨੇ ਚਾਰੇ ਪਾਸੇ ਗਾਹ ਪਾਉਣਾ ਵਾ। ਸੋ ਇੰਡੀਆ ਵਾਲਿਆਂ ਨੇ ਤਾਂ ਮੈਨੂੰ ਲੱਗਦਾ ਖਲਾਰਾ ਪਾਇਆ ਹੀ ਹੋਇਆ। ਸੋ
ਕੈਨੇਡਾ ਵਾਲਿਆਂ ਨੇ ਵੀ ਪੂਰਾ ਪਾਇਆ ਹੋਇਆ। ਸੋ ਮੈਂ ਚਾਹੁੰਦੀ ਹਾਂ ਤੁਸੀਂ ਪਲੀਜ਼ ਪਲੀਜ਼ ਜਾ ਕੇ ਫਿਲਮ ਦੇਖ ਕੇ ਆਓ ਐਂਡ ਸਪੋਰਟ ਕਰੋ Ikk Kudi।
ਚੈੱਕ ਕਰਿਓ ਫਟੇ Ikk Kudi। ਲਓ ਜੀ, Ikk Kudi ਪਹੁੰਚ ਗਈ ਹੈ ਕੈਨੇਡਾ, ਸੋ ਵੈਂਕੂਵਰ ਆ ਗਈ ਹੈ ਤੇ ਇੱਥੇ ਇੱਥੇ ਵੀ ਥੀਏਟਰ ਥੂਟਰ ਵਿਜ਼ਟਾਂ ਹੋ ਰਹੀਆਂ ਨੇ।
ਕੈਨੇਡਾ, ਵੈਨਕੂਵਰ।
ਸੋ ਫਿਲਮ ਮੈਂ ਤਾਂ ਦੇਖ ਲਈ ਹੈ, ਤੁਸੀਂ ਦੇਖ ਲਈ ਕਿ ਨਹੀਂ Ikk Kudi? ਬਹੁਤ ਸ਼ਨਾ, ਸੱਚੀ ਕਹਿ ਰਿਹਾ, ਤੇਰੀ ਲਾਈਫ ਦੀ ਨਹੀਂ, ਵੈਸੇ ਵੀ ਪੰਜਾਬੀ ਫਿਲਮਾਂ ਦੇ ਵਿੱਚੋਂ ਹੁਣ ਤੱਕ ਦੀ ਬੈਸਟ ਫਿਲਮ ਹੈ ਜੋ ਮੈਂ ਦੇਖਿਆ। ਤੇਰੀ ਲਾਈਫ ਦੀ ਤਾਂ ਹੋਏਗੀ ਕਿਉਂਕਿ ਤੂੰ ਹਲੇ ਘੱਟ ਫਿਲਮਾਂ ਕੀਤੀਆਂ ਨੇ, ਬਟ ਜੈਨੂਅਨਲੀ ਬੰਬ ਫਿਲਮ ਹੈ, ਬੰਬ ਫਿਲਮ Ikk Kudi। ਜੇ ਨਹੀਂ ਦੇਖੀ ਤਾਂ ਗੋ ਐਂਡ ਵਾਚ Ikk Kudi। ਸੋ ਇੱਥੇ ਤੁਹਾਨੂੰ ਸ਼ਹਿਨਾਜ਼ ਕੈਨੇਡਾ ਦੇ ਵਿੱਚ ਸਿਨੇਮਿਆਂ 'ਚ ਵੀ ਮਿਲੂਗੀ ਤੇ ਕਾਫੀ ਬੰਦਿਆਂ ਨੂੰ ਹੋਰ ਵੀ ਇਹ ਲੈ ਕੇ ਜਾ ਰਹੀ ਆ। ਮੈਨੂੰ ਪਤਾ ਲੱਗਿਆ ਕਿ ਬਾਰਨੇ ਵਾਲਾ ਪੰਮਾ ਵੀ ਨਾਲ ਪਹੁੰਚ ਰਿਹਾ ਵਾ ਥੀਏਟਰਾਂ ਦੇ ਵਿੱਚ, ਹੋਰ ਵੀ ਨੇ, ਹੋ ਸਕਦਾ ਮੈਂ ਵੀ ਆਵਾਂ ਕਿਤੇ ਨਾ ਕਿਤੇ, ਤੇ ਕਿਉਂਕਿ ਇਹਨੇ ਚਾਰੇ ਪਾਸੇ ਗਾਹ ਪਾਉਣਾ ਵਾ। ਸੋ ਇੰਡੀਆ ਵਾਲਿਆਂ ਨੇ ਤਾਂ ਮੈਨੂੰ ਲੱਗਦਾ ਖਲਾਰਾ ਪਾਇਆ ਹੀ ਹੋਇਆ। ਸੋ
ਕੈਨੇਡਾ ਵਾਲਿਆਂ ਨੇ ਵੀ ਪੂਰਾ ਪਾਇਆ ਹੋਇਆ। ਸੋ ਮੈਂ ਚਾਹੁੰਦੀ ਹਾਂ ਤੁਸੀਂ ਪਲੀਜ਼ ਪਲੀਜ਼ ਜਾ ਕੇ ਫਿਲਮ ਦੇਖ ਕੇ ਆਓ ਐਂਡ ਸਪੋਰਟ ਕਰੋ Ikk Kudi।
ਚੈੱਕ ਕਰਿਓ ਫਟੇ Ikk Kudi।